ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ। ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਹੋਣੀਆਂ ਨੇ, ਜਿਹਦੇ ਸਬੰਧ 'ਚ ਚਾ- ਅ, ਸਤਾਈ ਤਰੀਕ ਤੋਂ ਲੈ ਕੇ ਔਰ ਚਾਰ ਅਕਤੂਬਰ ਤੱਕ ਫਾਰਮ ਜਮ੍ਹਾਂ ਕਰਾਉਣ ਦੀ ਡੇਟ ਮਿੱਥੀ ਗਈ ਹੈਗੀ। ਇਸ ਦੇ ਅੰਦਰ ਕੀ ਹੈ ਕਿ ਜੋ ਫਾਰਮ ਜਮ੍ਹਾਂ ਕਰਵਾਉਣੇ ਨੇ ਜਾਂ ਫਾਰਮ ਕਿੱਥੋਂ ਲੈਣੇ ਨੇ, ਉਹਦੇ ਸੰਬੰਧੀ ਮੈਂ ਅੱਜ ਆਪਣੇ ਜੋ ਬਲਾਕ ਅਣਦਾਣਾ ਨਾਲ ਸੰਬੰਧਿਤ ਕੁਝ ਪਿੰਡ ਨੇ, ਉਹਨਾਂ ਬਾਰੇ ਮੈਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ ਹਾਂ ਕਿ ਕਿਹੜਾ ਪਿੰਡ ਨੇ ਕਿੱਥੇ ਜਮ੍ਹਾਂ ਫਾਰਮ ਕਰਵਾਉਣੇ ਨੇ, ਤਾਂ ਫਾਰਮ ਕਿੱਥੋਂ ਲੈਣੇ ਨੇ। ਇਹਦੇ ਸੰਬੰਧੀ ਮੈਂ ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ, ਉਹਦੇ ਮੁਤਾਬਕ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਹਾਂ ਕਿ ਇਹ ਫਾਰਮ ਆਪਾਂ ਨੇ ਕਿੱਥੇ ਜਮ੍ਹਾਂ ਕਰਵਾਉਣੇ ਨੇ। ਤਾਂ ਜਿਵੇਂ ਪਤਾ ਲੱਗਿਆ ਹੈ ਕਿ ਕਲਸਟਰ ਚਾਰ ਦੇ ਅੰਦਰ ਕਿਹੜੇ ਕਿਹੜੇ ਪਿੰਡ ਆਉਂਦੇ ਨੇ, ਤਾਂ ਇਹ ਫਾਰਮ ਕਿੱਥੇ ਜਮ੍ਹਾਂ ਕਰਾਉਣੇ ਨੇ, ਇਹਦੇ ਸੰਬੰਧੀ ਮੈਂ ਦੱਸ ਰਿਹਾ ਕਿ ਕਲਸਟਰ ਚਾਰ ਦੇ ਅੰਦਰ ਗਿਆਰਾਂ ਪਿੰਡਾਂ ਦਾ ਜੋ ਸੈਂਟਰ ਬਣਾਇਆ ਗਿਆ, ਉਹ ਮਾਰਕੀਟ ਕਮੇਟੀ ਖਨੌਰੀ ਵਿਖੇ ਬਣਾਇਆ ਗਿਆ ਹੈ। ਤਾਂ ਉਹਦੇ ਅੰਦਰ ਕਿਹੜੇ ਕਿਹੜੇ ਪਿੰਡ ਆਉਂਦੇ ਨੇ, ਪਹਿਲਾਂ ਮੈਂ ਉਹ ਦੱਸਦਾ। ਉਹਦੇ ਅੰਦਰ ਚਾਂਦੂ, ਬਨਾਰਸੀ, ਖਨੌਰੀ ਖੁਰਦ, ਚੱਠਾ, ਗੋਬਿੰਦਪੁਰਾ, ਗਲਾਡੀ, ਕਰੌਦਾ, ਭੁੱਲਣ, ਅਣਦਾਣਾ, ਬੋਪਰ, ਠਸਕਾ ਅਤੇ ਸ਼ਾਹਪੁਰ ਥੇੜੀ, ਇਹ ਗਿਆਰਾਂ ਪਿੰਡ ਨੇ ਜੋ ਕਲਸਟਰ ਚਾਰ ਦੇ ਅੰਦਰ ਆਉਂਦੇ ਨੇ। ਔਰ ਇਹਨਾਂ ਨੇ ਜਿਹੜੇ ਫਾਰਮ ਨੇ, ਇਹ ਮਾਰਕੀਟ ਕਮੇਟੀ ਤੋਂ ਹੀ ਮਿਲਣੇ ਨੇ ਜੋ ਫਾਰਮ ਭਰੇ ਜਾਣੇ ਨੇ, ਔਰ ਮਾਰਕੀਟ ਕਮੇਟੀ ਦੇ ਦਫ਼ਤਰ ਵਿਖੇ ਆਪਣੇ ਸਹਾਇਕ ਰਿਟਰਨਿੰਗ ਦੇ ਕੋਲ ਜਾ ਕੇ ਜਮ੍ਹਾਂ ਕਰਾਉਣੇ ਨੇ। ਤੇ ਮੈਂ ਇੱਥੇ ਦੱਸਣ ਦੀ ਕੋਸ਼ਿਸ਼ ਕਰਦਾ ਕਿ ਜੋ ਫਾਰਮ ਹੈ ਇਹਨਾਂ ਦਾ, ਸ਼ਾਇਦ ਤੁਹਾਨੂੰ ਬਾਹਰੋਂ ਵੀ ਮਿਲਣਗੇ, ਪਰੰਤੂ ਜੋ ਸਰਕਾਰ ਵੱਲੋਂ ਫਾਰਮ ਇਹਨਾਂ ਨੇ ਜਾਰੀ ਕੀਤੇ ਗਏ ਨੇ, ਉਹ ਇਹ ਕੀਤੇ ਗਏ ਨੇ ਕਿ ਫਾਰਮ ਨੰਬਰ ਚਾਰ ਨਾਮਜ਼ਦਗੀ ਪੱਤਰ, ਜਿਹਦਾ ਕਿ ਆਹ ਦੇਖੋ, ਆਹ ਹਰੇ ਜਿਹੇ ਰੰਗ ਦਾ ਇੱਕ ਫਾਰਮ ਹੈ ਜੋ ਆਪ ਨੂੰ ਦਿਸ ਰਿਹਾ ਹੈਗਾ। ਇਹ ਹਰੇ ਜਿਹੇ ਰੰਗ ਦਾ ਹੈਗਾ ਫਾਰਮ। ਤਾਂ ਇਹ ਤੁਹਾਨੂੰ ਉੱਥੋਂ ਆਪਣੇ ਮਾਰਕੀਟ ਕਮੇਟੀ ਦਫ਼ਤਰ ਤੋਂ ਮਿਲੂਗਾ ਔਰ ਇਹ ਭਰ ਕੇ ਦੇਣਾ। ਇਹਦੇ ਨਾਲ ਇੱਕ ਹੋਰ ਤੁਹਾਨੂੰ ਫਾਰਮ ਮਿਲੂਗਾ ਅਨੁਲੱਗ ਇੱਕ, ਜਿਹਦੇ ਅੰਦਰ ਆਪਣੀ ਸਾਰੀ ਡਿਟੇਲ ਲਿਖੀ ਹੋਈ ਹੈ ਵੀ ਅ, ਕੀ ਕੁਛ ਤੁਹਾਡੇ ਕੋਲ ਹੈਗਾ ਔਰ ਕੀ ਕੀ ਕੁਛ ਹੈ। ਇਹਦੇ ਅੰਦਰ ਸਾਰਾ ਕੁਛ ਲਿਖਿਆ ਹੈਗਾ, ਪ੍ਰੋਪਰਟੀ ਨੂੰ ਲੈ ਕੇ ਜਾਂ ਤੁਹਾਡੇ ਕੋਲ ਹਵਾਈ ਜਹਾਜ਼, ਅ, ਆਪਣੇ।
ਹਵਾਈ ਜਹਾਜ਼, ਜੰਗੀ ਬੇੜੇ, ਆਪਣੇ ਸੋਰੀ ਬੇੜੇ, ਬੇੜੀਆਂ ਜਾਂ ਹੋਰ ਵੀ ਬਹੁਤ ਕੁਛ ਇਹਦੇ ਅੰਦਰ ਲਿਖਿਆ ਵੀ ਕਿੰਨੀ ਤੁਹਾਡੇ ਕੋਲ ਖੇਤੀਬਾੜੀ ਦੀ ਪ੍ਰੋਪਰਟੀ ਹੈ, ਕੀ ਰਿਟਰਨ ਹੈ, ਕੀ ਤੁਹਾਡੇ ਕੋਈ ਆਪਣੇ ਖਿਲਾਫ ਕੇਸ ਤਾਂ ਨਹੀਂ ਦਰਜ ਹੈਗਾ। ਇਸ ਜਿਹੜੇ ਇਹ ਫਾਰਮ ਹੈਗਾ, ਇਹ ਇਹਦੇ ਅੰਦਰ ਸਾਰਾ ਕੁਛ ਲਿਖਿਆ ਹੋਇਆ। ਇਹ ਆਪਣੇ ਗਿਆਰਾਂ ਬਾਰਾਂ ਪੇਜਾਂ ਦਾ ਇਹ ਫਾਰਮ ਹੈ, ਇਹ ਵੀ ਨਾਲ ਉੱਥੋਂ ਹੀ ਪ੍ਰਾਪਤ ਹੋਊਗਾ ਔਰ ਇਹ ਉੱਥੇ ਜਮ੍ਹਾਂ ਕਰਾਉਣਾ। ਇਸ ਤੋਂ ਇਲਾਵਾ ਜੋ ਹੋਰ ਇੱਕ ਹੈ ਜੋ ਮਾਰਕ ਆਪਣੇ ਬੀ ਡੀ ਓ ਦਫ਼ਤਰ ਮੂਨਕ ਤੋਂ ਤੁਸੀਂ ਲੈਣੇ, ਉਹਦੇ ਅੰਦਰ ਇੱਕ ਚੁੱਲ੍ਹਾ ਟੈਕਸ ਦੀ ਰਸੀਦ ਕਟਵਾ ਕੇ ਲਿਆਉਣੀ ਹੈਗੀ ਔਰ ਇੱਕ ਬੇਬਾਕੀ ਸਰਟੀਫਿਕੇਟ ਹੈਗਾ, ਉਹ ਮਾਰਕੀਟ ਆਪਣੇ ਬੀ ਡੀ ਓ ਦਫ਼ਤਰ ਮੂਨਕ ਤੋਂ ਲਿਆਉਣੀ ਪਊਗੀ ਆਪਾਂ ਨੂੰ। ਔਰ ਇਹਦੇ ਨਾਲ ਜੋ ਵੀ ਡਾਕੂਮੈਂਟ ਲੱਗਣਗੇ ਨਾਲ, ਇਹ ਤੁਸੀਂ ਸੰਬੰਧਿਤ ਮਾਰਕੀਟ ਕਮੇਟੀ ਦੇ ਦਫ਼ਤਰ ਆ ਕੇ ਪੁੱਛ ਸਕਦੇ ਹੋ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਨੇ, ਉਹ ਤੁਹਾਨੂੰ ਉੱਥੇ ਸਾਰੀ ਹੀ ਜਾਣਕਾਰੀ ਮਿਲ ਜੂਗੀ। ਤਾਂ ਕਿਤੇ ਤੁਹਾਨੂੰ ਹੋਰ ਕਿਸੇ ਵੀ ਪ੍ਰਾਈਵੇਟ ਦੁਕਾਨ ਤੋਂ ਕੋਈ ਫਾਰਮ ਲੈਣ ਦੀ ਜ਼ਰੂਰਤ ਨਹੀਂ ਹੈਗਾ। ਇਹ ਫਾਰਮ ਤੁਹਾਨੂੰ ਮਾਰਕੀਟ ਕਮੇਟੀ ਖਨੌਰੀ ਤੋਂ ਉਪਲਬਧ ਨੇ, ਉੱਥੋਂ ਤੁਸੀਂ ਬਗੈਰ ਕਿਸੇ ਕੋਸਟ ਤੋਂ, ਬਗੈਰ ਕਿਸੇ ਪੈਸੇ ਤੋਂ ਫਰੀ ਦਾ ਉੱਥੇ ਫਾਰਮ ਤੁਹਾਨੂੰ ਮਿਲੂਗਾ, ਜੋ ਤੁਸੀਂ ਭਰ ਕੇ ਜਮ੍ਹਾਂ ਕਰਵਾ ਸਕਦੇ ਹੋ। ਇਹ ਫਾਰਮ ਤੁਹਾਨੂੰ ਉੱਥੋਂ ਮਿਲੂਗਾ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਉਮੀਦਵਾਰ, ਕੋਈ ਵੀ ਕੈਂਡੀਡੇਟ ਹੈ, ਕਿਸੇ ਇਸ ਤਰ੍ਹਾਂ ਦੀ ਲੁੱਟ ਖਸੁੱਟ ਤੋਂ ਬਚ ਸਕੇ। ਧੰਨਵਾਦ।